ਅੱਜ ਕੱਲ੍ਹ ਦੇ ਬੱਚੇ ਬਹੁਤ ਹੀ ਜ਼ਿਆਦਾ ਤੇਜ਼ ਆ। ਇਹ ਜਿੰਨੇ ਤੇਜ਼ ਆ, ਓਨੀਆਂ ਨੋਨੀਆਂ ਗੱਲਾਂ ਕਰਦੇ ਆ। ਜਿਸ ਘਰ ਬੱਚੇ ਹੁੰਦੇ ਆ ਨਾ, ਉਸ ਘਰ ਰੌਣਕ ਲੱਗੀ ਹੁੰਦੀ ਆ। ਬੱਚੇ ਮਨ ਕੇ ਸੱਚੇ। ਯਾਰੋ, ਕਈ ਬੱਚਿਆਂ ਵਿੱਚ ਨਾ ਬਹੁਤ ਵਧੀਆ ਵਧੀਆ ਟੈਲੈਂਟ ਵੀ ਆ। ਉਮਰ ਬਹੁਤ ਛੋਟੀ ਆ, ਪਰ ਟੈਲੈਂਟ ਬਹੁਤ ਜ਼ਿਆਦਾ। ਹਾਲ ਹੀ ਵਿੱਚ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਤੁਸੀਂ ਦੇਖੋਗੇ ਕਿ ਇੱਕ ਨੰਨੀ ਜਿਹੀ ਬੱਚੀ ਜੋ ਬਹੁਤ ਹੀ ਜ਼ਿਆਦਾ ਸੋਹਣੀ ਹੈ, ਨਾਲ ਉਸ ਦੀ ਮੰਮੀ ਬੈਠੀ ਹੋਈ ਹੈ। ਤਾਂ ਉਸ ਦੀ ਮੰਮੀ ਜਦੋਂ ਨਾ ਇੱਕ ਗਾਣਾ ਗਾਉਣ ਲੱਗੀ, "तुमसे मिलकर ना जाने क्यों", ਤਾਂ ਜਦੋਂ ਮੰਮੀ ਉਸ ਦੀ ਇਹ ਗਾਣਾ ਗਾਉਂਦੀ ਪਈ ਆ, ਤਾਂ ਬੱਚੀ ਵੀ ਨਾਲ ਨਾਲ ਗਾਉਣ ਲੱਗ ਪੈਂਦੀ ਏ। ਤੇ ਬੱਚੀ ਫਿਰ ਮੰਮੀ ਨੂੰ ਕਹਿੰਦੀ ਏ, "ਤੁਸੀਂ ਚੁੱਪ ਕਰੋ, ਮੈਂ ਗਾਉਂਦੀ ਆ।" ਫਿਰ ਗਾਉਂਦੀ ਗਾਉਂਦੀ ਭੁੱਲ ਜਾਂਦੀ ਏ। ਫਿਰ ਜਦੋਂ ਉਸ ਦੀ ਮੰਮੀ ਗਾਉਣ ਲੱਗਦੀ ਤਾਂ ਬੱਚੀ ਨਾਲ ਗਾਉਂਦੀ ਏ। ਫਿਰ ਮੰਮੀ ਨੂੰ ਚੁੱਪ ਕਰਾ ਦਿੰਦੀ, "ਮੰਮੀ, ਤੁਸੀਂ ਨਹੀਂ, ਮੈਂ ਗਾਉਣਾ।" ਤੇ ਯਾਰੋ, ਇਹ ਦੇਖ ਕੇ ਨਾ ਮਨ ਸੱਚੀ ਬਹੁਤ ਜ਼ਿਆਦਾ ਖੁਸ਼ ਹੁੰਦਾ ਵੀ ਨਿੱਕੀ ਜਿਹੀ ਬੱਚੀ, ਨੰਨੀ ਜਿਹੀ, ਕਿੰਨੀ ਸੋਹਣੀ ਆ ਤੇ ਕਿੰਨਾ ਸੋਹਣਾ ਗਾਉਂਦੀ ਪਈ ਆ।
तुमसे मिलकर ना जाने क्यों।
चुप जाओ मम्मा, मैं बात गाती हूँ।
ओके।
तुमसे मिलकर ना जाने क्यों।
और भी कुछ। ओके।
तुमसे मिलकर ना जाने क्यों, तुमसे मिलकर ना जाने क्यों, और भी कुछ कुछ याद आता है, याद आता है।
आज का
अपना।
ओके।
आज का अपना प्यार नहीं है, आज का अपना।
ਹਾਂਜੀ, ਜੇ ਇਸ ਬੱਚੀ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਲਾਈਕ ਜ਼ਰੂਰ ਕਰਿਓ ਤੇ ਬੱਚੀ ਦੀ ਹੌਸਲਾ ਅਫਜ਼ਾਈ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਵਧੀਆ ਵਧੀਆ ਕਮੈਂਟ ਵੀ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਰੱਬ ਰਾਖਾ ਜੀ।